ਭੈਣ ਨੇ ਰੋ ਰੋ ਕੇ ਮੈਨੂੰ ਕਿਹਾ ਕਿ ਮੇਰਾ ਵੀਰ ਉਗੋਕੇ ਨੇ ਮਰਵਾਇਆ। ਪਰਿਵਾਰ ਕਹਿੰਦਾ ਹੈ ਕਿ ਜੀ ਇਹ ਲੋਕਲ MLA ਜਿਹੜਾ ਉਗੋਕੇ ਹੈ, ਉਹ ਇਸ ਕਤਲ ਵਾਸਤੇ ਜ਼ਿੰਮੇਵਾਰ ਹੈ। ਜਦੋਂ FIR ਹੋਈ, ਪੁਲਿਸ ਅਫਸਰਾਂ ਨੇ ਭਾਈ ਨੂੰ ਘੇਰ ਲਿਆ, ਉਹਨੂੰ ਕਿਹਾ ਕਿ ਜੇ ਤੂੰ ਉਗੋਕੇ ਦਾ ਨਾਮ ਲਿਖਾਏਗਾ, ਕੇਸ ਕਮਜ਼ੋਰ ਹੋ ਜਾਏਗਾ, ਤੂੰ ਉਗੋਕੇ ਦਾ ਨਾਮ ਨਾ ਲਿਖਾ, ਇਹ ਵਿੱਚ FIR ਦੇ ਨਹੀਂ ਲਿਖਣਾ, ਤੇ FIR 'ਚ ਉਹਦਾ ਨਾਮ ਨਹੀਂ ਲਿਖਿਆ ਗਿਆ। ਜਿਸ ਤਰ੍ਹਾਂ ਮੂਸੇ ਵਾਲੇ ਨੂੰ ਨਿਹੱਥਾ ਕੀਤਾ ਗਿਆ ਸੀ ਉਹਦਾ ਹੀ ਸਿਕਿਉਰਿਟੀ ਲੈ ਕੇ, ਉਸੇ ਤਰ੍ਹਾਂ ਇਹਦਾ ਅਸਲਾ ਲੈ ਕੇ ਸਿਕਿਉਰਿਟੀ ਦਿੱਤੀ ਨਹੀਂ ਤੇ ਅੱਜ ਇਹਦਾ ਗੋਲੀਆਂ ਮਾਰ ਕੇ ਕਤਲ ਹੋ ਗਿਆ। ਬੰਦਾ ਸਰਕਾਰ ਦੇ ਖਿਲਾਫ ਬੋਲਦਾ ਹੈ, ਉਹਨੂੰ ਪਹਿਲਾਂ ਲਾਲਚ ਦਿੰਦੇ ਆ, ਜੇ ਲਾਲਚ 'ਚ ਨਹੀਂ ਆਉਂਦਾ ਤਾਂ ਧਮਕੀ ਦਿੰਦੇ ਆ, ਜੇ ਧਮਕੀ 'ਚ ਨਹੀਂ ਆਉਂਦਾ ਤਾਂ ਪਰਚਾ ਕਰਦੇ ਆ, ਜੇ ਜੇਲ੍ਹ ਵਿੱਚੋਂ ਵੀ ਆ ਕੇ ਸੈੱਟ ਨਹੀਂ ਹੁੰਦਾ ਇਹਨਾਂ ਦੇ ਨਾਲ ਤਾਂ ਫਿਰ ਉਹਦੇ ਗੋਲੀਆਂ ਵੱਜਦੀਆਂ। ਇਹ ਇੱਥੇ ਦੀ ਸਰਕਾਰ ਦਾ ਕਿਰਦਾਰ ਹੈ। ਪੁਲਿਸ ਕਹਿੰਦੀ ਹੈ ਹੁਣ ਇਸ ਕਤਲ ਤੋਂ ਬਾਅਦ ਕਿ ਬੰਦੇ ਨੇ ਨਸ਼ਾ ਕਰਿਆ ਹੋਇਆ ਸੀ ਤੇ ਉਹ ਲੁਧਿਆਣੇ ਤੋਂ ਨਜਾਇਜ਼ ਅਸਲਾ ਲੈ ਕੇ ਆਇਆ ਸੀ। ਇਹਦਾ ਮਤਲਬ ਇਹ ਸਰਕਾਰ 'ਚ ਲੁਧਿਆਣੇ ਫ੍ਰੀ ਅਸਲਾ ਮਿਲ ਰਿਹਾ, ਜਿਹੜਾ ਮਰਜ਼ੀ ਲਿਆਓ, ਔਰ ਉਹ 20-22 ਦਿਨਾਂ ਦਾ ਡੱਬ 'ਚ ਪਾਈ ਨਜਾਇਜ਼ ਅਸਲਾ ਘੁੰਮ ਰਿਹਾ ਸੀ। ਜਿਹੜਾ ਸਰਕਾਰ ਦੇ ਖਿਲਾਫ ਬੋਲਦਾ ਹੈ, ਜਿਹੜਾ ਲੋਕਾਂ ਦੀ ਹੱਕ ਦੀ ਗੱਲ ਕਰਦਾ ਹੈ, ਉਹਦੇ ਤੇ ਪਰਚੇ ਹੁੰਦੇ ਆ, ਉਹ ਜੇਲ੍ਹਾਂ ਜਾਂਦਾ ਤੇ ਉਹਨੂੰ ਗੋਲੀਆਂ ਮਿਲਦੀਆਂ। ਸਟੇਜ ਚਲਾਉਣ ਦੇ ਵਿੱਚ ਤੇ ਸਟੇਟ ਚਲਾਉਣ ਦੇ ਵਿੱਚ ਬਹੁਤ ਫਰਕ ਹੁੰਦਾ ਹੈ। ਮੁੱਖ ਮੰਤਰੀ ਅੱਜ ਵੀ ਸਟੇਜ ਹੀ ਚਲਾਉਂਦਾ ਹੈ। ਲੋਕਾਂ ਨੂੰ ਨਹੀਂ ਸੀ ਪਤਾ ਇੰਨਾ ਕਮਜ਼ੋਰ ਬੰਦਾ ਹੈ, ਇੰਨਾ ਡਰੂ ਬੰਦਾ ਹੈ।
ਪਿੰਡ ਸੈਣਾ ਦੇ ਵਿੱਚ ਕਤਲ ਕੀਤੇ ਗਏ ਸੁਖਵਿੰਦਰ ਸਿੰਘ ਕਲਕੱਤਾ ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਪਹੁੰਚੇ ਤੇ ਉਹਨਾਂ ਦੇ ਵੱਲੋਂ ਮੀਡੀਆ ਦੇ ਨਾਲ ਗੱਲਬਾਤ ਵੀ ਕੀਤੀ ਗਈ। ਉਹਨਾਂ ਦੱਸਿਆ ਕਿ ਮੈਨੂੰ ਕਲਕੱਤਾ ਦੀ ਭੈਣ ਦੇ ਵੱਲੋਂ ਅਤੇ ਭਰਾ ਦੇ ਵੱਲੋਂ ਰੋ ਰੋ ਕੇ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਉਹਨਾਂ ਨੂੰ ਕਿਹਾ ਗਿਆ ਹੈ ਕਿ ਵਿਧਾਇਕ ਲਾਭ ਸਿੰਘ ਉਗੋਕੇ ਦਾ ਨਾਮ ਉਹ ਪਰਚੇ ਦੇ ਵਿੱਚ ਨਾ ਲਿਖਵਾਉਣ, ਇਸ ਦੇ ਨਾਲ ਜੋ ਕੇਸ ਆ ਉਹ ਕਮਜ਼ੋਰ ਹੋ ਜਾਵੇਗਾ। ਇਹ ਪ੍ਰਸ਼ਾਸਨ ਦੇ ਵੱਲੋਂ ਦਬਾਅ ਬਣਾਇਆ ਗਿਆ ਹੈ ਤੇ ਨਾ ਹੀ ਉਹਨਾਂ ਦੇ ਕਹਿਣ ਦੇ ਉੱਤੇ ਵਿਧਾਇਕ ਲਾਭ ਸਿੰਘ ਉਗੋਕੇ ਦਾ ਪਰਚੇ ਦੇ ਵਿੱਚ ਨਾਮ ਲਿਖਿਆ ਗਿਆ ਹੈ। ਚਰਨਜੀਤ ਸਿੰਘ ਚੰਨੀ ਦੇ ਦੱਸਣ ਮੁਤਾਬਿਕ ਇਹ ਸਾਰੀ ਜਾਣਕਾਰੀ ਸੁਖਵਿੰਦਰ ਸਿੰਘ ਕਲਕੱਤਾ ਦੇ ਭਰਾ ਅਤੇ ਭੈਣ ਦੇ ਵੱਲੋਂ ਸਾਂਝੀ ਕੀਤੀ ਗਈ ਹੈ। ਚਰਨਜੀਤ ਸਿੰਘ ਚੰਨੀ ਦੇ ਵੱਲੋਂ ਵੀ ਮੌਜੂਦਾ ਸਰਕਾਰ ਨੂੰ ਘੇਰਿਆ ਗਿਆ। ਉਹਨਾਂ ਕਿਹਾ ਕਿ ਸਰਕਾਰ ਪਹਿਲਾਂ ਤਾਂ ਆਪਣੇ ਖਿਲਾਫ ਬੋਲਣ ਵਾਲਿਆਂ ਨੂੰ ਲਾਲਚ ਦਿੰਦੀ ਹੈ, ਫਿਰ ਧਮਕੀ ਦਿੰਦੀ ਹੈ। ਜਦੋਂ ਧਮਕੀ ਦੇ ਨਾਲ ਵੀ ਨਹੀਂ ਮੰਨਦੇ ਤਾਂ ਫਿਰ ਉਸ ਦੇ ਉੱਤੇ ਝੂਠੇ ਪਰਚੇ ਪਾਏ ਜਾਂਦੇ ਨੇ ਤੇ ਫਿਰ ਉਸ ਨੂੰ ਜੇਲ੍ਹ ਦੇ ਵਿੱਚ ਸੁੱਟਿਆ ਜਾਂਦਾ ਹੈ। ਚਰਨਜੀਤ ਸਿੰਘ ਚੰਨੀ ਨੇ ਕਿਹਾ ਕਿ ਇਹ ਸਰਕਾਰ ਦੇ ਵੱਲੋਂ ਅਜਿਹੀ ਗੰਦੀ ਰਾਜਨੀਤੀ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਹੁਣ ਭਦੌੜ ਤੋਂ ਆਪ ਵਿਧਾਇਕ ਲਾਭ ਸਿੰਘ ਉਗੋਕੇ ਤੇ ਧਾਰਾ 120 ਦੇ ਤਹਿਤ ਪਰਚਾ ਦਰਜ ਕਰਨ ਦੀ ਮੰਗ ਕੀਤੀ ਗਈ ਹੈ।
ਮੇਰਾ ਬਹੁਤ ਹੀ ਪਿਆਰਾ ਦੋਸਤ ਸੀਗਾ। ਇਹ ਜਿਹੜਾ ਸੁਖਵਿੰਦਰ ਸਿੰਘ ਹੈ, ਇਹ ਇੱਥੋਂ ਦੇ ਸਰਪੰਚ ਦਾ ਪੁੱਤਰ ਸੀ ਤੇ ਸਰਪੰਚੀ ਦਾ ਕੰਮ ਜ਼ਿਆਦਾਤਰ ਆਪ ਹੀ ਦੇਖਦਾ ਸੀ। ਇੱਕ ਅਗਾਂਹ ਵਧੂ ਲੀਡਰ ਸੀਗਾ, ਬੇਬਾਕ ਲੋਕਾਂ ਦੀ ਗੱਲ ਕਰਦਾ ਸੀ, ਲੋਕਾਂ ਦੇ ਹੱਕਾਂ ਵਿੱਚ ਬੋਲਣ ਵਾਲਾ ਬੰਦਾ ਸੀ। ਲੇਕਿਨ ਉਸ ਗੱਲਾਂ ਨੂੰ ਸਰਕਾਰ ਆਪਣੇ ਖਿਲਾਫ ਸਮਝਦੀ ਸੀ, ਕਿਉਂਕਿ ਜਿਹੜਾ ਵੀ ਲੋਕਾਂ ਦੇ ਹੱਕਾਂ ਦੀ ਗੱਲ ਕਰਦਾ, ਸਰਕਾਰ ਸਮਝਦੀ ਇਹ ਸਾਡੇ ਖਿਲਾਫ ਬੋਲਦਾ। ਇਸ ਕਰਕੇ ਇਹਦਾ ਇੱਥੋਂ ਦੇ MLA ਦੇ ਨਾਲ ਝਗੜਾ ਸੀ। 2-2.5 ਸਾਲ ਪਹਿਲਾਂ MLA ਦੀ ਬੜੀ ਸੋਸ਼ਲ ਮੀਡੀਆ ਤੇ ਵੀ ਵਾਇਰਲ ਹੋਈ ਉਹ ਗੱਲ ਕਿ MLA ਨੇ ਕਿਹਾ ਕਿ ਲੱਫੜ ਮਾਰੋ ਕਿ ਇਹਨੂੰ ਪਾਸੇ ਕਰੋ, ਤੇ ਉਹਦੇ ਖਿਲਾਫ MLA ਕਾਫੀ ਬੋਲਿਆ ਤੇ ਬਾਅਦ ਚ MLA ਨੇ ਉਹਦੇ ਖਿਲਾਫ ਪਰਚੇ ਵੀ ਕੀਤੇ ਜਿਹੜੇ ਉਹਨੇ ਭੁਗਤੇ, ਤੇ ਫੇਰ ਉਹਦਾ ਅਸਲਾ ਲੈ ਲਿਆ ਗਿਆ, ਉਹਨੂੰ ਨਿਹੱਥਾ ਕਰ ਦਿੱਤਾ ਗਿਆ। ਜਿਸ ਤਰ੍ਹਾਂ ਮੂਸੇ ਵਾਲੇ ਨੂੰ ਨਿਹੱਥਾ ਕੀਤਾ ਗਿਆ ਸੀ ਉਹਦਾ ਹੀ ਸਿਕਿਉਰਿਟੀ ਲੈ ਕੇ, ਉਸੇ ਤਰ੍ਹਾਂ ਇਹਦਾ ਅਸਲਾ ਲੈ ਕੇ ਸਿਕਿਉਰਿਟੀ ਦਿੱਤੀ ਨਹੀਂ ਤੇ ਅੱਜ ਇਹਦਾ ਗੋਲੀਆਂ ਮਾਰ ਕੇ ਕਤਲ ਹੋ ਗਿਆ। ਜਿਹੜਾ ਵੀ ਬੰਦਾ ਸਰਕਾਰ ਦੇ ਖਿਲਾਫ ਬੋਲਦਾ ਹੈ, ਉਹਨੂੰ ਪਹਿਲਾਂ ਲਾਲਚ ਦਿੰਦੇ ਆ, ਜੇ ਲਾਲਚ 'ਚ ਨਹੀਂ ਆਉਂਦਾ ਤਾਂ ਧਮਕੀ ਦਿੰਦੇ ਆ, ਜੇ ਧਮਕੀ 'ਚ ਨਹੀਂ ਆਉਂਦਾ ਤਾਂ ਪਰਚਾ ਕਰਦੇ ਆ। ਫੇਰ ਪੁੱਛਦੇ ਤੁਸੀਂ ਸਾਡੇ ਮੁਤਾਬਕ ਚੱਲਦਾ, ਜੇ ਫੇਰ ਨਹੀਂ ਚੱਲਦਾ ਫਿਰ ਜੇਲ੍ਹ 'ਚ ਭੇਜਦੇ ਆ। ਜੇਲ੍ਹ ਵਿੱਚੋਂ ਵੀ ਆ ਕੇ ਸੈੱਟ ਨਹੀਂ ਹੁੰਦਾ ਇਹਨਾਂ ਦੇ ਨਾਲ, ਲੋਕਾਂ ਦੀਆਂ ਗੱਲਾਂ ਹੱਕ ਦੀਆਂ ਕਰਨ ਤੋਂ ਨਹੀਂ ਹਟਦਾ, ਚਾਹੇ ਉਹ ਪੱਤਰਕਾਰ ਹੈ, ਚਾਹੇ ਕੋਈ ਲੀਡਰ ਹੈ, ਚਾਹੇ ਕੋਈ ਆਮ ਬੰਦਾ ਹੈ, ਤਾਂ ਫਿਰ ਉਹਦੇ ਗੋਲੀਆਂ ਵੱਜਦੀਆਂ। ਇਹ ਇੱਥੇ ਦੀ ਸਰਕਾਰ ਦਾ ਕਿਰਦਾਰ ਹੈ। ਜਿਹੜਾ ਇਹ ਕਹਿੰਦੇ ਸਾਮ ਦਾਮ ਦੰਡ ਭੇਦ ਸਾਰਾ ਕੁਝ ਅਸੀਂ ਵਰਤਾਂਗੇ, ਸਿਸੋਦੀਆ ਕਹਿੰਦਾ, ਉਹੀ ਅੱਜ ਇਹਨਾਂ ਨੇ ਕੰਮ ਕੀਤਾ। ਇਸ ਕਤਲ ਲਈ ਸਰਕਾਰ ਪਹਿਲੇ ਨੰਬਰ ਤੇ ਜ਼ਿੰਮੇਵਾਰ ਹੈ ਜਿਹਨੇ ਸਿਕਿਉਰਿਟੀ ਖੋਈ। ਅਸਲ ਦੇ ਵਿੱਚ ਮੈਂ ਅੱਜ ਪਰਿਵਾਰ ਨੂੰ ਮਿਲਿਆ, ਪਰਿਵਾਰ ਕਹਿੰਦਾ ਹੈ ਕਿ ਜੀ ਇਹ ਲੋਕਲ MLA ਜਿਹੜਾ ਉਗੋਕੇ ਹੈ ਉਹ ਇਸ ਕਤਲ ਵਾਸਤੇ ਜ਼ਿੰਮੇਵਾਰ ਹੈ। ਤੇ ਜਦੋਂ FIR ਹੋਈ, ਪੁਲਿਸ ਅਫਸਰਾਂ ਨੇ ਭਾਈ ਨੂੰ ਘੇਰ ਲਿਆ, ਉਹਨੂੰ ਕਿਹਾ ਕਿ ਜੇ ਤੂੰ ਉਗੋਕੇ ਦਾ ਨਾਮ ਲਿਖਾਏਗਾ ਕੇਸ ਕਮਜ਼ੋਰ ਹੋ ਜਾਏਗਾ, ਤੂੰ ਉਗੋਕੇ ਦਾ ਨਾਮ ਨਾ ਲਿਖਾ, ਇਹ ਵਿੱਚ FIR ਦੇ ਨਹੀਂ ਲਿਖਣਾ, ਤੇ FIR 'ਚ ਉਹਦਾ ਨਾਮ ਨਹੀਂ ਲਿਖਿਆ ਗਿਆ। ਅਸੀਂ ਮੰਗ ਕਰਦੇ ਹਾਂ ਕਿ ਇਹ ਕੇਸ ਦੀ CBI ਤੋਂ ਜਾਂਚ ਹੋਵੇ ਤੇ ਜਿਹੜਾ ਪਰਿਵਾਰ ਦੀ ਅਨੁਸਾਰ FIR ਲਿਖੀ ਜਾਵੇ ਤੇ ਲਾਭ ਸਿੰਘ ਉਗੋਕੇ ਦਾ ਨਾਮ 120 ਬੀ ਚ ਪਾਇਆ ਜਾਵੇ।
ਇਹ ਚੰਨੀ ਸਾਹਿਬ, ਇਹ ਜਿਹੜੀ ਗੱਲ ਹੈ ਇਹ ਤੁਹਾਨੂੰ ਉਹਨਾਂ ਦੀ ਭੈਣ ਨੇ ਦੱਸੀ ਹੈ?
ਮੈਨੂੰ ਉਹਦੇ ਭੈਣ ਨੇ ਵੀ ਦੱਸੀ, ਉਹਦੇ ਭਾਈ ਨੇ ਵੀ ਦੱਸੀ। ਭੈਣ ਨੇ ਰੋ ਰੋ ਕੇ ਮੈਨੂੰ ਕਿਹਾ ਕਿ ਮੇਰਾ ਵੀਰ ਉਗੋਕੇ ਨੇ ਮਰਵਾਇਆ।
ਜੀ ਜੀ।
ਭਾਈ ਨੇ ਮੈਨੂੰ ਜਿਹੜਾ ਪਰਚਾ ਦਰਜ ਕਰਨ ਗਿਆ ਸੀ, ਮੈਂ ਕਿਹਾ ਤੂੰ ਉੱਥੇ ਨਾਮ ਕਿਉਂ ਨਹੀਂ ਲਿਖਾਇਆ ਜੇ ਤੂੰ ਇਹ ਕਹਿੰਦਾ?
ਹਾਂ।
ਉਹ ਮੈਨੂੰ ਕਹਿੰਦਾ ਜੀ ਪੁਲਿਸ ਵਾਲੇ ਮੈਨੂੰ ਕਹਿੰਦੇ ਆ ਕਿ ਤੇਰਾ ਕੇਸ ਵੀਕ ਹੋ ਜਾਣਾ, ਅਸੀਂ ਇਹ ਨਾਮ ਨਹੀਂ ਲਿਖਣਾ, ਤੂੰ MLA ਦਾ ਨਾਮ ਨਾ ਲਿਖਾ, ਇਸ ਕਰਕੇ ਮੇਰੇ ਕਹੇ ਤੋਂ ਲਿਖਾ ਨਹੀਂ।
ਕੋਈ ਇਹੋ ਜਿਹੀ ਵੀ ਗੱਲ ਆਈ ਹੈ ਵੀ ਧਮਕੀਆਂ ਆ ਰਹੀਆਂ ਸੀ ਕੋਈ ਸਰਕਾਰ ਵੱਲੋਂ ਜਾਂ MLA ਵੱਲੋਂ, ਇਹੋ ਜਿਹੀ ਕੋਈ ਗੱਲ ਆਈ ਹੈ ਸਾਹਮਣੇ?
ਉਹ ਤਾਂ ਉਹ ਵੀਡੀਓ ਵਿੱਚ ਕਹਿ ਰਿਹਾ ਕਿ ਇੱਥੇ ਜਿਹਨੇ ਆਣਾ ਕਫਨ ਸਿਰ ਪਰ ਬੰਨ ਕੇ ਆਓ।
ਉਹਨੇ ਸ਼ਰੇਆਮ ਉਹਨੂੰ ਮਾਰਨ ਦੀਆਂ ਧਮਕੀਆਂ ਦਿੱਤੀਆਂ MLA ਨੇ। ਇਸ ਤੋਂ ਇਲਾਵਾ ਹਮੇਸ਼ਾ ਉਹ ਅਸਲੇ ਦੀ ਮੰਗ ਕਰਦਾ ਰਿਹਾ ਕਿ ਮੇਰਾ ਅਸਲਾ ਵਾਪਸ ਕਰ ਦਿਓ। ਉਹ ਸਿਕਿਉਰਿਟੀ ਦੀ ਮੰਗ ਕਰਦਾ ਰਿਹਾ ਪੁਲਿਸ ਤੋਂ, ਇਹਨਾਂ ਨੇ ਕਦੇ ਉਹਦਾ ਅਸਲਾ ਨਹੀਂ ਦਿੱਤਾ, ਨਾ ਸਿਕਿਉਰਿਟੀ।
ਚੰਨੀ ਸਾਹਿਬ, ਨਜਾਇਜ਼ ਅਸਲਾ ਫਿਰ ਇੰਨਾ ਹੋ ਗਿਆ ਪੰਜਾਬ ਦੇ ਵਿੱਚ, ਆਮ ਤੌਰ ਤੇ ਕੋਈ ਮਰਜ਼ੀ ਲੈ ਲਓ।
ਤੁਸੀਂ ਇਹ ਦੇਖੋ, ਪੁਲਿਸ ਕਹਿੰਦੀ ਹੈ ਹੁਣ ਇਸ ਕਤਲ ਤੋਂ ਬਾਅਦ ਕਿ ਬੰਦੇ ਨੇ ਨਸ਼ਾ ਕਰਿਆ ਹੋਇਆ ਸੀ ਤੇ ਉਹ ਲੁਧਿਆਣੇ ਤੋਂ ਨਜਾਇਜ਼ ਅਸਲਾ ਲੈ ਕੇ ਆਇਆ ਸੀ। ਯੂਪੀ ਤੇ ਲਿਆਉਂਦੇ ਤਾਂ ਸੁਣੇ ਸੀ, ਬਿਹਾਰ ਤੇ ਲਿਆਉਂਦੇ ਸੁਣੇ ਸੀ, ਲੁਧਿਆਣੇ ਤੇ ਕਦ ਅਸਲਾ ਮਿਲਣ ਲੱਗ ਗਿਆ ਜੀ? ਇਹਦਾ ਮਤਲਬ ਇਹ ਸਰਕਾਰ ਚ ਲੁਧਿਆਣੇ ਫ੍ਰੀ ਅਸਲਾ ਮਿਲ ਰਿਹਾ, ਜਿਹੜਾ ਮਰਜ਼ੀ ਲਿਆਓ, ਔਰ ਉਹ 20-22 ਦਿਨਾਂ ਦਾ ਡੱਬ ਚ ਪਾਈ ਨਜਾਇਜ਼ ਅਸਲਾ ਘੁੰਮ ਰਿਹਾ ਸੀ। ਫੇਰ ਚਿੱਟਾ ਕਿੱਥੇ ਦੇ ਆ ਗਿਆ ਉਹਨੂੰ ਪੀਣ ਵਾਸਤੇ? ਇਹ ਕਹਿੰਦੇ ਅਸੀਂ ਚਿੱਟਾ ਖਤਮ ਕਰਤਾ, ਫਿਰ ਚਿੱਟੇ ਪੀ ਫਿਰਦਾ ਸੀ, ਉਹ ਕਿੱਥੇ ਦੇ ਆ ਗਿਆ? ਇਹ ਤਾਂ ਪੁਲਿਸ ਮੰਨ ਰਹੀ ਹੈ ਨਾ। ਅੱਜ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਸਥਿਤੀ ਦੀ ਕੋਈ ਗੱਲ ਨਹੀਂ ਰਹਿ ਗਈ ਹੈ ਸਰਕਾਰ ਦੀ। ਇੱਥੇ ਫਿਰੌਤੀਆਂ, ਇੱਥੇ ਗੈਂਗਸਟਰ ਹੈ, ਇੱਥੇ ਕਤਲੋ ਗਾਰਤ ਹੈ, ਇੱਥੇ ਹਰ ਬੰਦਾ ਡਰ ਤੇ ਭੈ ਦੇ ਵਿੱਚ ਰਹਿ ਰਿਹਾ। ਜਿਹੜਾ ਸਰਕਾਰ ਦੇ ਖਿਲਾਫ ਬੋਲਦਾ ਹੈ, ਜਿਹੜਾ ਲੋਕਾਂ ਦੀ ਹੱਕ ਦੀ ਗੱਲ ਕਰਦਾ ਹੈ, ਉਹਦੇ ਤੇ ਪਰਚੇ ਹੁੰਦੇ ਆ, ਉਹ ਜੇਲ੍ਹਾਂ ਜਾਂਦਾ ਤੇ ਉਹਨੂੰ ਗੋਲੀਆਂ ਮਿਲਦੀਆਂ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਿਵੇਂ ਦੇਖਦੇ ਹੋ? ਸਟੇਜਾਂ ਤੇ ਉਹ ਅਜੇ ਵੀ ਚੁਟਕਲੇ ਸੁਣਾ ਰਹੇ, ਸੁਹਿਰਦ ਲੱਗਦੇ ਆ ਪੰਜਾਬ ਪ੍ਰਤੀ?
ਮੈਂ ਇੱਕ ਗੱਲ ਕਹੀ ਸੀ ਇਲੈਕਸ਼ਨ ਤੋਂ ਪਹਿਲਾਂ ਲੋਕਾਂ ਨੂੰ, ਪੰਜਾਬ ਦਿਆਂ ਨੂੰ, ਇਹ ਵੱਖਰੀ ਗੱਲ ਹੈ ਮੇਰੀ ਲੋਕ ਮੰਨੇ ਨਹੀਂ।
ਜੀ
ਮੈਂ ਕਿਹਾ ਸੀ ਸਟੇਜ ਚਲਾਉਣ ਦੇ ਵਿੱਚ ਤੇ ਸਟੇਟ ਚਲਾਉਣ ਦੇ ਵਿੱਚ ਬਹੁਤ ਫਰਕ ਹੁੰਦਾ ਹੈ। ਮੁੱਖ ਮੰਤਰੀ ਅੱਜ ਵੀ ਸਟੇਜ ਹੀ ਚਲਾਉਂਦਾ ਹੈ, ਕਈ ਵਾਰ ਤਾਂ ਅੰਦਰ ਹੀ ਖੜ ਕੇ ਲਾ ਦਿੰਦਾ, ਜਿਸ ਤਰ੍ਹਾਂ ਬਹੁਤ ਬੰਦੇ ਅੱਗੇ ਬੈਠੇ ਹੁੰਦੇ ਆ, ਤੇ ਸਟੇਜ ਲਾ ਕੇ ਬੋਲਦਾ ਹੈ। ਅੱਜ ਤੱਕ ਉਹਨੇ ਸਟੇਟ ਨਹੀਂ ਚਲਾਈ। ਲੋਕਾਂ ਨੇ ਕੇਜਰੀਵਾਲ ਨੂੰ ਜਾਂ ਆਮ ਆਦਮੀ ਪਾਰਟੀ ਨੂੰ ਵੋਟਾਂ ਨਹੀਂ ਪਾਈਆਂ। ਪਹਿਲਾਂ ਇਹਨਾਂ ਦਾ ਗ੍ਰਾਫ ਨਹੀਂ ਸੀ ਉੱਠਿਆ, ਜਦ ਇਹਦਾ ਨਾਮ ਡਿਕਲੇਅਰ ਕਰਿਆ ਤਾਂ ਲੋਕਾਂ ਨੇ ਭਗਵੰਤ ਮਾਨ ਨੂੰ ਦੇਖ ਕੇ ਵੋਟਾਂ ਪਾਈਆਂ। ਇਹ ਅਸਲੀਅਤ ਹੈ। ਲੇਕਿਨ ਭਗਵੰਤ ਮਾਨ ਨੇ ਇੱਕ ਦਿਨ ਵੀ ਰਾਜ ਨਹੀਂ ਕਰਿਆ, ਰਾਜ ਉਹੀ ਕਰਦੇ ਆ। ਇਹਦੇ ਵਾਸਤੇ ਜ਼ਿੰਮੇਵਾਰ ਉਹ ਨਹੀਂ ਹੈ ਜਿਹੜੇ ਅੱਜ ਕਤਲੋ ਗਾਰਤ ਇੱਥੇ ਲੁੱਟ ਕੇ ਲਿਜਾ ਰਹੇ ਹੈ। ਜ਼ਿੰਮੇਵਾਰ ਭਗਵੰਤ ਮਾਨ ਹੈ, ਜਿਹਨੇ ਗੋਡੇ ਟੇਕੇ ਹੋਏ ਹੈ। ਲੋਕਾਂ ਨੂੰ ਨਹੀਂ ਸੀ ਪਤਾ ਇੰਨਾ ਕਮਜ਼ੋਰ ਬੰਦਾ ਹੈ, ਇੰਨਾ ਡਰੂ ਬੰਦਾ ਹੈ, ਇਹ ਬੰਦਾ ਅੰਦਰ ਵੜ ਜਾਏਗਾ। ਲੋਕ ਅੱਜ ਜ਼ਿੰਮੇਵਾਰ ਸਾਰੀ ਗੱਲ ਵਾਸਤੇ ਭਗਵੰਤ ਮਾਨ ਹੈ, ਕੇਜਰੀਵਾਲ ਨਹੀਂ। ਉਹ ਤਾਂ ਆਈ ਲੁੱਟਣ ਹੈ, ਉਹਨਾਂ ਦੇ ਜ਼ਿੰਮੇ ਉਹਨਾਂ ਨੇ ਤਾਂ ਲੁੱਟਣਾ ਹੀ ਹੈ। ਗੱਲ ਇਹ ਹੈ ਕਿ ਖੋਟਾ ਸਿੱਕਾ ਆਪਣਾ, ਬਗਾਨਿਆਂ ਨੂੰ ਕਿਆ ਦੋਸ਼।
ਚੰਨੀ ਸਾਹਿਬ, ਚੰਨੀ ਸਾਹਿਬ, ਤੁਸੀਂ ਲੋਕ ਸਭਾ ਦੇ ਵਿੱਚ ਵੀ ਇਦਾਂ ਦੇ ਮੁੱਦੇ ਚੁੱਕੋਗੇ, ਜਿਵੇਂ ਪਹਿਲਾਂ ਸਿੱਧੂ ਮੂਸੇਵਾਲੇ ਦਾ ਕਤਲ?
ਸਿੱਕਾ ਸਾਡਾ ਖੋਟਾ ਨਿਕਲਿਆ। ਅਸੀਂ ਪਹਿਲਾਂ ਵੀ ਚੁੱਕਦੇ ਹਾਂ। ਮੈਂ ਸਿੱਧੂ ਮੂਸੇਵਾਲੇ ਦਾ ਵੀ ਚੁੱਕਿਆ, ਇਹ ਵੀ ਚੱਕਾਂਗਾ। ਜਿੰਨੇ ਲੋਕਾਂ ਦੇ ਨਾਲ ਧੱਕੇ ਹੋ ਰਹੇ ਅਸੀਂ ਚੱਕਦੇ ਹਾਂ, ਲੇਕਿਨ ਇਹ ਬੇਸ਼ਰਮ ਹੋਈ ਵੀ ਹੈ ਸਰਕਾਰ, ਇਹਨਾਂ ਤੇ ਅਸਰ ਕੋਈ ਨਹੀਂ ਹੈ। ਅੱਜ ਸਾਡਾ ਭਾਈ ਮਰਿਆ ਤਾਂ ਸਾਨੂੰ ਦੁੱਖ ਅੰਦਰ ਅੱਗ ਲੱਗੀ ਹੋਈ ਹੈ।
ਚੰਨੀ ਸਾਹਿਬ, ਇੱਕ ਇਹਨਾਂ ਨੇ ਨਵੀਂ
ਪੁਲਿਸ ਕਹਿੰਦੀ ਇਹ ਸਿਆਸੀ ਕਤਲ ਨਹੀਂ ਹੈ, ਇਹ ਤਾਂ ਨਿੱਜੀ ਰੰਜਿਸ਼ ਦਾ ਮਾਮਲਾ ਸੀ, ਪੈਸੇ ਦਾ ਲੈਣ ਦੇਣ ਸੀ, ਇਸ ਕਰਕੇ ਅਸੀਂ ਦੋਸਤ ਹੀ ਮਾਰ ਦਿੱਤਾ। ਤੁਹਾਨੂੰ ਲੱਗਦਾ ਹੈ?
ਵੀਰ ਜੀ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈ। ਇਹ ਸੀਬੀਆਈ ਨੂੰ ਜਾਂਚ ਦੇਣ, ਮਿੰਟਾਂ 'ਚ ਕੇਸ ਨਿਕਲੇਗਾ ਕਿ ਕੌਣ ਜ਼ਿੰਮੇਵਾਰ ਹੈ ਸਿਆਸੀ ਕਤਲ ਕਿਸ ਤਰ੍ਹਾਂ ਹੋਇਆ।
ਚੰਨੀ ਸਾਹਿਬ ਵੀ ਕਹਿੰਦੇ ਨਵੀਂ ਰੀਤ ਸ਼ੁਰੂ ਕਰਤੀ।
ਇਹ ਤਾਂ ਮੂਸੇ ਵਾਲੇ ਦਾ ਵੀ ਸਿਆਸੀ ਕਤਲ ਨਹੀਂ ਮੰਗਦੇ।
ਹਾਂ,
ਚੰਨੀ ਸਾਹਿਬ ਕਹਿੰਦੇ
ਐਸੀ ਕਹਿੰਦੇ ਉਹਨਾਂ ਦੀ ਵੀ ਪੈੜ ਜਿਸ ਦੇ ਜਾਣੀ ਨਾ, ਇਹਨਾਂ ਦੇ ਘਰ ਜਾਣੇ।
ਇੱਕ ਨਵੀਂ ਰੀਤ ਸ਼ੁਰੂ ਕਰਤੀ, ਸੋਸ਼ਲ ਮੀਡੀਆ ਅਕਾਊਂਟਾਂ ਦੀ ਰੀਚ ਘਟਾਉਣੀ ਸ਼ੁਰੂ ਕਰਤੀ ਤੇ ਬੰਦ ਕੀਤੇ ਜਾ ਰਹੇ ਆ।
ਇਸ ਗੱਲ ਤੇ, ਇਸ ਗੱਲ ਦੇ ਵਿੱਚ ਆਪਾਂ ਹੋਰ ਗੱਲ ਨਾ ਕੋਈ ਐਡ ਕਰੀਏ।
ਅੱਛਾ, ਇੱਕ ਸਵਾਲ ਹੈ, ਤੁਸੀਂ ਰਾਜ ਸਭਾ ਮੈਂਬਰ ਦੇਖੇ ਹੋਣੇ ਆ, ਹੁਣੇ ਭੇਜੇ ਆ ਜੀ, ਇੱਕ ਇੰਡਸਟਰੀਲਿਸਟ ਫਿਰ ਭੇਜ ਦਿੱਤੇ ਆ ਜੀ। ਪਹਿਲਾਂ ਇਹ ਕਹਿੰਦੇ ਹੁੰਦੇ ਸੀ ਕਿ ਆਮ ਘਰਾਂ ਦੇ ਜਾਣਗੇ, 7 ਦੇ ਕਰੀਬ ਦੇ ਆ। ਇਹਨਾਂ ਦੇ ਵਿੱਚ ਜਿਹੜੇ ਕਹਿੰਦੇ ਸੀ ਡਿਪਟੀ ਸੀਐਮ ਸਾਡਾ ਦਲਿਤ ਹੋ, ਕੋਈ ਦਲਿਤ ਚਿਹਰਾ ਫਿਰ ਨਹੀਂ ਗਿਆ, ਕੋਈ ਐਸਸੀ ਚਿਹਰਾ ਫਿਰ ਨਹੀਂ ਗਿਆ, ਕੋਈ ਗਿਆ।
ਇਹ ਸਿਰਫ ਉਹਨਾਂ ਨੂੰ ਕੈਂਡੀਡੇਟ ਬਣਾਉਂਦੇ ਜਿਨ੍ਹਾਂ ਕੋਲ ਪੈਸਾ ਹੈ।
ਜੀ।
ਪੈਸਾ ਲੈਂਦੇ ਆ ਨਹੀਂ ਲੈਂਦੇ ਇਹ ਜਾਣਨ ਜਾਂ ਲੋਕ ਜਾਣਨ, ਲੇਕਿਨ ਅੱਜ ਤੱਕ ਸੱਤਾਂ ਦੇ ਵਿੱਚ 35% ਤੇ ਦਲਿਤ ਆਬਾਦੀ ਹੈ, 20% ਤੇ OBC ਆਬਾਦੀ ਹੈ, ਕਿਉਂ ਨਹੀਂ ਉਹਨਾਂ ਦਾ ਬੰਦਾ ਲੈਂਦੇ?
ਹੂੰ
ਪਹਿਲਾਂ ਕਹਿੰਦੇ ਸੀ ਡਿਪਟੀ ਸੀਐਮ ਦਲਿਤ ਬਣਾਉਂਗੇ, 4 ਸਾਲ ਹੋਣ ਨੂੰ ਆਏ ਵੀ ਉਹ ਵੀ ਨਹੀਂ ਬਣਾਇਆ। ਹੁਣ ਸੱਤਾਂ ਚੋਂ ਕੋਈ ਵੀ ਦਲਿਤ ਰਾਜ ਸਭਾ ਦਾ, ਸੱਤਾਂ ਚੋਂ ਇੱਕੋ ਲੈ ਲੈਂਦੇ ਯਾਰ।
ਹੂੰ
ਵੈਸੇ ਬਣਦੇ ਇੱਥੇ 4 ਹੈ, 3 ਬਣਾ ਲਓ, ਲੇਕਿਨ ਤੁਸੀਂ ਤਿੰਨਾਂ ਇੱਕ ਵੀ ਨਹੀਂ ਦਿੱਤਾ।
ਹੂੰ ਹੂੰ।
ਇਹ ਸਰਕਾਰ ਦਲਿਤ ਵਿਰੋਧੀ ਸਰਕਾਰ ਹੈ, OBC ਵਿਰੋਧੀ ਸਰਕਾਰ ਹੈ, ਪੰਜਾਬੀਆਂ ਵਿਰੋਧੀ ਸਰਕਾਰ ਹੈ, ਕਿਸਾਨ ਵਿਰੋਧੀ ਸਰਕਾਰ ਹੈ। ਕੋਈ ਵਰਗ ਲੈ ਲਓ, ਅੱਜ ਇਹਨਾਂ ਤੋਂ ਤੰਗ ਬੈਠਾ। ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੂੰ ਮੈਂ ਪਹਿਲਾਂ ਕਿਹਾ ਸੀ ਪਾਥੀਆਂ ਪੈਣੀਆਂ, ਉਹ ਤੁਹਾਨੂੰ ਮੈਂ ਦਿਖਾਵਾਂਗਾ ਪੈਂਦੀ।
ਚੰਨੀ ਸਾਹਿਬ, ਹਜੇ ਪੂਰੇ 24 ਘੰਟੇ ਵੀ ਨਹੀਂ ਹੋਏ, ਉਸ ਤੋਂ ਪਹਿਲਾਂ ਹੀ ਜੋ ਪੁਲਿਸ ਦੇ ਬਿਆਨ ਆ ਰਹੇ ਹੈਗੇ, ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਇਹ ਆਪਸੀ ਦੋਸਤੀ ਸੀਗੀ ਉਹਨਾਂ ਦੀ ਤੇ ਪੈਸੇ ਦਾ ਲੈਣ ਦੇਣ ਸੀਗਾ। ਤੁਹਾਨੂੰ ਨਹੀਂ ਲੱਗਦਾ ਜਿਵੇਂ ਬਾਕੀ ਕੇਸ ਪਹਿਲਾਂ ਇਹਨਾਂ ਨੇ ਠੰਡੇ ਬਸਤੇ ਪਾਤੇ, ਇਸੇ ਤਰ੍ਹਾਂ ਦੇ ਨਾਲ ਕਿਤੇ ਇਹ ਨੌਜਵਾਨਾਂ ਨਾਲ ਨਾ ਹੋਵੇ?
ਵੀਰ ਜੀ, ਹੋਵੇ ਨਹੀਂ, ਹੋ ਚੁੱਕੀ ਹੈ। ਧੱਕਾ ਤਾਂ ਇਹ ਪਹਿਲਾਂ ਤਾਂ ਮਰਵਾ ਚੁੱਕੇ ਹੈ, ਫੇਰ ਇਨਸਾਫ ਨਹੀਂ ਦੇ ਰਹੇ। ਇਨਸਾਫ ਦੀ ਜਿਹੜੀ ਮੁੱਢਲੀ ਗੱਲ FIR ਹੈ, ਜਦ ਉਹੀ ਗਲਤ ਲਿਖਤੀ, ਅੱਗੇ ਹੁਣ ਇਨਸਾਫ ਕਿੱਥੇ ਦੇ ਮਿਲਣਾ?
ਚਰਨਜੀਤ ਸਿੰਘ ਚੰਨੀ ਨੇ ਕਿਹਾ ਕਿ ਪਰਿਵਾਰ ਦੇ ਕਹਿਣ ਤੋਂ ਬਾਅਦ ਵੀ ਪਰਚੇ ਦੇ ਵਿੱਚ ਵਿਧਾਇਕ ਉਗੋਕੇ ਦਾ ਨਾਮ ਨਹੀਂ ਲਿਖਿਆ ਗਿਆ। ਉਹਨਾਂ ਕਿਹਾ ਕਿ ਜਦ ਪਰਚਾ ਹੀ ਗਲਤ ਤਰੀਕੇ ਨਾਲ ਕੀਤਾ ਗਿਆ ਹੈ ਤਾਂ ਪੀੜਤ ਪਰਿਵਾਰ ਨੂੰ ਇਨਸਾਫ ਕੀ ਮਿਲੇਗਾ। ਦੱਸ ਦਈਏ ਕਿ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਇਸ ਮਾਮਲੇ ਦੇ ਵਿੱਚ CBI ਜਾਂਚ ਦੀ ਮੰਗ ਵੀ ਕੀਤੀ ਗਈ ਹੈ। Bureau report, Punjabi Lok channel.